ਕਾਫੀ ਤਲਖ ਸੀ ਬੈਠਕ ਪੁਨਰ ਸੁਰਜੀਤ ਵਾਲੀ, ਕਾਫੀ ਖਿੱਚੋਤਾਣ ਹੋਇਆ, ਕਾਫੀ ਤੂੰ ਤੂੰ ਮੈਂ ਮੈਂ ਤਕਰਾਰ ਹੋਈ। ਆਖਰ ਕੀ ਰਿਹਾ ਫਿਰ ਇਸ ਬੈਠਕ ਦੇ ਵਿੱਚੋਂ ਨਿਕਲਿਆ ਕੀ ਸਿੱਟਾ ਜੀ?
ਇਹ ਮੀਟਿੰਗ ਜਿਹੜੀ ਸੱਦੀ ਗਈ, ਇਹ ਬੜੇ ਸੀਨੀਅਰ ਲੀਡਰ ਹੀ ਇਹਦੇ 'ਚ ਸ਼ਾਮਲ ਸੀ, ਗਿਆਰਾਂ ਇੱਕ ਦਰਜਨ ਤੋਂ ਵੀ ਘੱਟ ਬੰਦੇ ਸ਼ਾਮਲ ਸੀਗੇ। ਪਹਿਲਾਂ ਇਹ ਲੱਗਦਾ ਸੀ ਨਾ ਵੀ ਜ਼ਿਲ੍ਹਾ ਪ੍ਰਧਾਨ ਵੀ ਸੱਦੋ, ਬਾਕੀ ਵੀ ਸੱਦੋ, ਬਹੁਤ ਵੱਡੀ ਗੱਲ ਕਰੋ। ਔਰ ਮੀਟਿੰਗ ਦੇ ਵਿੱਚ ਕਾਫੀ ਜੋ ਵੱਖ-ਵੱਖ ਅਪਰੋਚਜ ਦੇ ਬੰਦੇ ਨੇ, ਵੱਖ-ਵੱਖ ਪਹੁੰਚਾਂ ਦੇ ਬੰਦੇ ਨੇ, ਹਰੇਕ ਨੇ ਆਪੋ ਆਪਣੀ ਗੱਲ ਕਹਿਣੀ ਸੀ। ਇੱਕ ਗੱਲ ਤਾਂ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਇੰਟਰਵਿਊ ਦਿੱਤੀ, ਉਹਦੇ 'ਚ ਕਈ ਗੱਲਾਂ ਇਹੋ ਜਿਹੀਆਂ ਕੀਤੀਆਂ ਜਿਹੜੀਆਂ ਗੱਲਾਂ ਕੁਝ ਖਾਸ ਤੌਰ ਤੇ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਮੈਂਬਰ ਸੀਗੇ ਉਹਨਾਂ ਨੂੰ ਗਵਾਰਾ ਨਹੀਂ ਸੀ ਕਿ ਉਹਦੇ 'ਚ ਤੱਥ ਵੀ ਨਹੀਂ ਸੀ ਕਈ, ਤੇ ਬਾਕੀ ਦੀਆਂ ਗੱਲਾਂ ਸੀ ਉਹ ਵੀ ਹੋਣੀਆਂ ਸੀ। ਦੂਜੇ ਪਾਸੇ ਇਹ ਹੈ ਕਿ ਜਿਸ ਟਾਈਪ ਦੇ ਪ੍ਰਿੰਸੀਪਲ ਜਿਹਦੇ ਨਾਲ ਉਹ ਆਏ ਸੀ, ਕੁਝ ਉਹ ਗੱਲਾਂ ਵੀ ਖੜੋਤ 'ਚ ਨੇ, ਅੱਗੇ ਕੋਈ ਵਧ ਹੀ ਨਹੀਂ ਰਹੀ ਇਸ ਪੱਧਰ ਦੇ ਉੱਤੇ ਜਾ ਕੇ। ਤੀਜਾ ਇਹ ਵੀ ਇੱਕ ਮਾਮਲਾ ਸੀਗਾ ਜਿਹੜਾ ਕਿ ਕੋਈ ਪ੍ਰੋਗਰਾਮ ਪੋਲੀਟੀਕਲ ਦਿੱਤਾ ਹੀ ਨਹੀਂ ਜਾ ਰਿਹਾ ਤੇ ਸਾਰਾ ਕੰਮ ਐਂ ਖਿੰਡਿਆ ਪੁੰਡਿਆ ਫਿਰਦਾ, ਕਿਧਰੇ ਜਾ ਹੀ ਨਹੀਂ ਰਹੀ ਗੱਲ। ਤੇ ਪਾਰਟੀ ਦਾ ਜਿਹੜਾ ਇੱਕ ਵਜੂਦ ਹੁੰਦਾ ਹੈ, ਇੱਕ ਲੋਕਾਂ 'ਚ ਪ੍ਰਭਾਵ ਹੁੰਦਾ ਹੈ, ਉਹ ਪ੍ਰਭਾਵ ਲਗਾਤਾਰ ਘਟਦਾ ਜਾ ਰਿਹਾ। ਇਹਦੀਆਂ ਕਈ ਮੀਟਿੰਗਾਂ ਗਰੁੱਪਾਂ 'ਚ ਹੁੰਦੀਆਂ ਰਹੀਆਂ ਆਪਸ ਦੇ ਵਿੱਚ, ਤੇ ਕਈ ਮੀਟਿੰਗਾਂ ਤੋਂ ਬਾਅਦ ਫਿਰ ਇਹ ਮੀਟਿੰਗ ਸੱਦੀ ਗਈ ਸੀ ਜਿਹਦੇ 'ਚ ਇਹ ਕਿਆਸ ਲੱਗਣੀਆਂ ਸ਼ੁਰੂ ਹੋ ਗਈ। ਇੱਕ ਗਰੁੱਪ ਉਹਦੇ ਵਿੱਚੋਂ ਇਹ ਸੀਗਾ ਜਿਹਨੂੰ ਇਹ ਲੱਗਦਾ ਸੀ ਕਿ ਗਿਆਨੀ ਜੀ ਹੁਣ ਪ੍ਰਧਾਨਗੀ ਨਹੀਂ ਚਲਾ ਸਕਣਗੇ, ਉਹ ਪੋਲੀਟੀਕਲ ਨੇਚਰ ਉਹਨਾਂ ਦੀ ਨਹੀਂ ਹੈ, ਕੋਈ ਇਹੋ ਜਿਹਾ ਅਲਟਰਨੇਟਿਵ ਕੀਤਾ ਜਾਏ। ਤੇ ਉਹ ਅਲਟਰਨੇਟਿਵ ਦੇ ਚੋਂ ਇਹ ਲੱਗ ਰਿਹਾ ਸੀਗਾ ਵੀ ਹੋ ਸਕਦਾ ਗਿਆਨੀ ਜੀ ਆਪ ਹੀ ਕਹਿਣ, ਕਿਉਂਕਿ ਗਿਆਨੀ ਜੀ ਨੇ ਇੱਕ ਇੰਟਰਵਿਊ ਤਾਂ ਇੱਥੇ ਕਿਹਾ ਸੀ ਵੀ ਮੈਂ ਚਾਰ ਵਾਰ ਇਹਨਾਂ ਨੂੰ ਕਹਿ ਚੁੱਕਿਆ ਮੇਰਾ ਰਿਜ਼ਾਈਨ ਲੈ ਲਓ, ਮੈਂ ਤਾਂ ਜੇ ਤੁਸੀਂ ਨਹੀਂ, ਮੈਂ ਨਹੀਂ ਬਣਨਾ ਚਾਹੁੰਦਾ ਤੇ ਬਾਕੀ ਹੈ। ਪਰ ਮੀਟਿੰਗ ਦੇ ਵਿੱਚ ਉਹਨਾਂ ਦਾ ਮਿਜਾਜ ਵੀ ਹੋਰ ਲੱਗਿਆ ਤੇ ਬਾਕੀਆਂ ਦਾ ਮਿਜਾਜ ਵੀ ਜਿਹੜਾ ਵੱਖ-ਵੱਖ ਟਾਈਪ ਦਾ ਸੀ। ਹੁਣ ਦੋ ਟਾਈਪ ਦੇ ਮੈਂਬਰ ਨੇ ਜੇ ਬਰਾਊਡਲੀ ਦੇਖਿਆ ਜਾਏ, ਉਹ ਤਾਂ ਕਈ ਟਾਈਪ ਦੇ ਮੈਂਬਰ ਨੇ ਜਿਹੜੇ ਇਹਦੇ ਚ ਸੀਨੀਅਰ ਲੈਵਲ ਦੇ ਉੱਤੇ ਵੀ, ਪਰ ਦੋ ਟਾਈਪ ਦੇ ਤਾਂ ਇਹੋ ਜਿਹੇ ਮੈਂਬਰ ਨੇ ਜਿਹੜੇ ਇੱਕ ਇਹ ਗੱਲ ਕਹਿ ਰਹੇ ਨੇ ਕਿ ਨਹੀਂ ਜੀ, ਸਾਨੂੰ ਦੋ ਦਸੰਬਰ ਦੇ ਹੁਕਮਨਾਮੇ ਦੇ ਮੁਤਾਬਕ ਕੁਝ ਫੈਸਲੇ ਉਹ ਲੈਣੇ ਚਾਹੀਦੇ ਨੇ, ਜਿਵੇਂ ਸਪੋਜ਼ ਕਰੋ ਇੱਕ ਪਰਿਵਾਰ ਇੱਕ ਅਹੁਦੇ ਦਾ ਸਵਾਲ ਹੈ, ਇਹਨੂੰ ਸਾਨੂੰ ਲਾਗੂ ਕਰਨਾ ਚਾਹੀਦਾ ਇਹਦੇ ਵਿੱਚ। ਦੂਜੀ ਗੱਲ ਇਹ ਹੈ ਕਿ ਮੇਨ ਅਹੁਦੇਦਾਰੀਆਂ 'ਚ ਜਾਂ ਮੇਨ ਕਮੇਟੀਆਂ ਦੇ ਵਿੱਚ ਜਿਹੜੇ ਪੁਰਾਣੀ ਲੀਡਰਸ਼ਿਪ ਹੈ ਬਾਕੀ, ਉਹ ਸ਼ਾਇਦ ਉਸ ਰੂਪ ਦੇ ਵਿੱਚ ਨਾ ਆਵੇ, ਆਉਣੀ ਚਾਹੀਦੀ। ਤੇ ਇਸੇ ਤਰ੍ਹਾਂ ਵਾਰਸ ਪੰਜਾਬ ਦੀ ਜਥੇਬੰਦੀ ਜਿਹੜੀ ਹੈ ਉਹਦੇ ਨਾਲ ਤਾਲਮੇਲ ਕਰਨਾ ਚਾਹੀਦਾ, ਕਿੰਨਾ ਕਰਨਾ ਚਾਹੀਦਾ, ਨਹੀਂ ਕਰਨਾ ਚਾਹੀਦਾ, ਇਹ ਤੇ ਵੀ ਵਖਰੇਵੇਂ ਨੇ ਇਸ ਸਾਰੇ ਮਾਹੌਲ ਦੇ ਵਿੱਚ। ਮਤਲਬ ਕਈ ਟਾਈਪ ਦੀਆਂ ਗੱਲਾਂ ਨੇ। ਜਦੋਂ ਹੁਣ ਅੱਜ ਦੀ ਮੀਟਿੰਗ ਦੇ ਬਾਰੇ ਵੀ ਗੱਲ ਪਤਾ ਕਰਦੇ ਹਾਂ ਤਾਂ ਉਹਨਾਂ ਚੋਂ ਵੱਖ-ਵੱਖ ਦੀ ਵੱਖ-ਵੱਖ ਆਪਣੀ ਕਹਿਣੀ ਹੁੰਦੀ ਹੈ, ਕਿਉਂਕਿ ਜਿਹੜਾ ਬੰਦਾ ਨੂੰ ਜਿਹੜੀ ਗੱਲ ਚੰਗੀ ਲੱਗਦੀ ਹੈ ਉਹ ਉਹ ਗੱਲ ਬਰੀਫ ਕਰਦਾ ਉਹਨੇ ਇੱਕ। ਦੂਜੀ ਗੱਲ ਸ਼ਾਇਦ ਉਹਦੇ ਤੋਂ ਹੁੰਦੀ ਵੀ ਨਹੀਂ ਤੇ ਰਹਿ ਵੀ ਜਾਂਦੀ ਹੈ ਕਈ ਵਾਰ ਜਾਣਬੁੱਝ ਕੇ ਵੀ ਕਈ ਵਾਰ ਉਹ ਗੱਲਾਂ ਨਹੀਂ ਹੁੰਦੀਆਂ, ਉਹ ਇੱਕ ਅਲੱਗ ਗੱਲ ਹੈ। ਹੁਣ ਇਹ ਬਰਨਾਲਾ ਪਰਿਵਾਰ ਦੇ ਘਰ ਇਹ ਮੀਟਿੰਗ ਹੋਈ, ਇਸ ਲਈ ਪਬਲਿਕ ਸਥਾਨ ਤੇ ਵੀ ਨਹੀਂ ਕੀਤੀ ਗਈ ਕਿ ਹੋਰ ਚਲੇ ਜਾਂਦੇ ਨੇ ਇੱਧਰੋਂ ਉੱਧਰੋਂ। ਤੇ ਅੱਠ ਸੈਕਟਰ ਦੇ ਵਿੱਚ ਮੀਟਿੰਗ ਜਿਹੜੀ ਹੁੰਦੀ ਹੈ ਉਹਦੇ 'ਚ ਥੋੜ੍ਹੀ ਲੇਟ ਸ਼ੁਰੂ ਹੋਈ ਮੀਟਿੰਗ ਦਾ ਟਾਈਮ ਤਾਂ ਕਹਿੰਦੇ ਨੇ ਸਵੇਰੇ ਰੱਖਿਆ ਸੀ ਗਿਆਰਾਂ ਵਜੇ, ਪਰ ਲਗਭਗ ਦੋ ਵਜੇ ਤੋਂ ਬਾਅਦ ਹੀ ਜਿਹੜੇ ਮਨਪ੍ਰੀਤ ਇਆਲੀ ਆਏ ਨੇ ਤੇ ਪ੍ਰੈਕਟੀਕਲੀ ਮੀਟਿੰਗ ਦੋ ਵਜੇ ਤੋਂ ਬਾਅਦ ਢਾਈ ਵਜੇ ਹੀ ਸ਼ੁਰੂ ਹੋਈ ਇੱਕ ਲੈਵਲ ਦੇ ਉੱਤੇ। ਪਹਿਲਾਂ ਬਾਕੀ ਦੀ ਚੱਲਦੀ ਹੋਣੀ ਹੈ, ਪਰ ਅਸਲ ਦੇ ਵਿੱਚ ਮੀਟਿੰਗ ਦਾ ਜਿਹੜਾ ਸਵਾਲ। ਹੁਣ ਜਿਹੜਾ ਇਹ ਰੀਸਟਰਕਚਰਿੰਗ ਦਾ ਮੁੱਦਾ ਸੀ, ਕਹਿੰਦੇ ਨੇ ਰੱਖਿਆ ਗਿਆ, ਮਨਪ੍ਰੀਤ ਇਆਲੀ ਇਹਦੇ ਹੱਕ ਸੀ, ਉਹਨਾਂ ਦੇ ਕੁਝ ਹੋਰ ਸਾਥੀ ਇਹਦੇ ਹੱਕ ਸੀ ਕਿ ਸਾਨੂੰ ਇਹ ਬਦਲਣਾ ਚਾਹੀਦਾ ਢਾਂਚਾ। ਇਹ ਢਾਂਚੇ ਦਾ ਕੰਮ ਤਾਂ ਆਊਟਰਾਈਟਲੀ ਰੱਦ ਕਰ ਦਿੱਤਾ ਗਿਆ ਕਿ ਇਹ ਬਦਲੂਗਾ ਕੁਝ, ਜਾਂ ਅਹੁਦੇਦਾਰੀਆਂ ਖਤਮ ਹੋ ਕਰ ਦੋ ਇੱਕ ਵਾਰੀ ਫਿਰ ਦੁਬਾਰਾ ਦੇਖਾਂਗੇ, ਜਾਂ ਕੋਈ ਸਟੀਅਰਿੰਗ ਕਮੇਟੀ ਬਣਾ ਦੋ ਉਹੀ ਇਕੱਲੀ ਚਲਾਵੇ। ਇਹ ਸਾਰਾ ਕੁਝ ਹੀ ਪ੍ਰਵਾਨ ਨਹੀਂ ਹੋਇਆ। ਜਦੋਂ ਗਿਆਨੀ ਹਰਪ੍ਰੀਤ ਸਿੰਘ ਤੋਂ ਵੀ ਇਹ ਸਵਾਲ ਪੁੱਛਿਆ ਗਿਆ ਕਿ ਤੁਸੀਂ ਜਿਹੜੀਆਂ ਇਹ ਗੱਲਾਂ ਕਹੀਆਂ ਨੇ ਇਹਦਾ ਡੈਮੇਜ ਹੁੰਦਾ ਪਾਰਟੀ ਨੂੰ, ਇੰਟਰਵਿਊਆਂ 'ਚ ਗੁਰੇਜ਼ ਕਰਨਾ ਚਾਹੀਦਾ, ਜੇ ਪ੍ਰਧਾਨ ਹੀ ਇਹ ਲੱਗੇਗਾ ਕਰਨ ਤਾਂ ਬਾਕੀ ਦੀਆਂ ਕੀ। ਉਹਨਾਂ ਦਾ ਜਵਾਬ ਵੀ ਨਾਰਮਲ ਹੀ ਸੀਗਾ। ਕਈ ਗੱਲਾਂ ਹੋਈਆਂ ਨਾ, ਇੱਕ ਤਾਂ ਇੰਟਰਵਿਊ ਹੋਈ, ਦੂਜਾ ਇੱਕ ਦੋ ਥਾਵਾਂ ਤੇ ਗਿਆਨੀ ਜੀ ਕਿਤੇ bjp ਦੇ ਸਾਈਨ ਨਾਲ ਬੈਠੇ ਨੇ, ਕਿਤੇ ਕਿਸੇ ਨਾਲ ਬੈਠੇ ਨੇ, ਹਾਸਾ ਠੱਠਾ ਹੋ ਰਿਹਾ ਇਹਨਾਂ ਗੱਲਾਂ ਦੇ ਵਿੱਚ। ਉਹ ਇਹਨਾਂ ਗੱਲਾਂ ਨੂੰ ਸ਼ਾਇਦ ਕੰਪੈਰੀਟਿਵਲੀ ਕੈਜੂਅਲ ਹੀ ਲੈਂਦੇ ਨੇ ਵੀ ਇਹ ਗੱਲਾਂ ਨਾਰਮਲ ਨੇ ਜੀ, ਇਹ ਤਾਂ ਇਸੇ ਤਰੀਕੇ ਨਾਲ ਹੁੰਦੀਆਂ ਨੇ। ਕਹਿੰਦੇ ਹੋਇਆ ਤਾਂ ਇੱਥੇ ਤੱਕ ਵੀ ਕਿ ਉਹਨਾਂ ਨੇ ਕੁਝ ਸਖਤ ਮਿਜਾਜ ਨਾਲ ਵੀ ਕਿਹਾ ਕਿ ਮੈਂ ਤਾਂ ਓਪਨਲੀ ਹੱਸਦਾ ਹੁੱਸਦਾ ਜਿਹਦੇ ਨਾਲ ਬੈਠਦਾ, ਸਾਡੇ 'ਚ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਅੰਦਰ ਖਾਤੇ ਵੀ ਜਾ ਕੇ ਆਪਣੇ ਕੰਮ ਕਢਵਾ ਲੈਂਦੇ ਨੇ। ਇਹਦਾ ਮਤਲਬ ਇੱਕ ਦੂਜੇ ਬਾਰੇ ਨਬਜ ਫਰੋਲਣੀ ਜਿਹੜੀ ਇਹ ਕਾਫੀ ਇਸ ਲੈਵਲ ਦੀ ਹੁੰਦੀ ਹੈ। ਤੇ ਉਦੋਂ ਬਾਅਦ ਫਿਰ ਇੱਕ ਵਿਚਲਾ ਰਾਹ ਤਲਾਸ਼ਿਆ ਜਾਂਦਾ ਹੁੰਦਾ ਆਪੋ ਆਪਣੀ ਗਰਮਾ ਗਰਮ ਚੀਜ਼ਾਂ ਹੋਣ ਤੋਂ ਬਾਅਦ। ਇੱਕ ਇਦੋਂ ਪਹਿਲਾਂ ਦਾ ਜਿਹੜਾ ਇੱਕ ਦੌਰ ਚੱਲਦਾ, ਮੰਨ ਲਓ ਇੱਕ ਤਰੀਕਾ ਇਹ ਹੈ ਜਿਹੜਾ ਮਨਪ੍ਰੀਤ ਇਆਲੀ ਉਹਨਾਂ ਦਾ ਗਰੁੱਪ ਇੱਕ ਕਹਿ ਰਿਹਾ ਸੀ ਕਿ ਵਾਰਸ ਪੰਜਾਬ ਦੇ ਔਰ ਇਹ ਜਿਹੜਾ ਅਕਾਲੀ ਦਲ ਪੁਨਰ ਸੁਰਜੀਤ ਹੈ ਉਹਦੀ ਇੱਕ ਦੋ ਕਮੇਟੀਆਂ ਬਣ ਜਾਣ, ਕਮੇਟੀਆਂ 'ਚ ਇੱਕ ਫਰੰਟ ਬਣ ਜੇ, ਫਰੰਟ ਦਾ ਇੰਚਾਰਜ ਬਣ ਜੇ। ਪਰ ਇੱਥੇ ਇੱਕ ਗੱਲ ਇਹ ਹੋ ਗਈ ਹੈ ਕਿ ਇਹ ਪੂਰੀ ਤਰ੍ਹਾਂ ਨਹੀਂ ਪ੍ਰਵਾਨ ਹੋਈ ਸ਼ਾਇਦ ਗੱਲ। ਇਹਦੇ 'ਚ ਇਹ ਹੋ ਜਾਂਦਾ ਵੀ ਇਹਦਾ ਮਤਲਬ ਪ੍ਰਧਾਨ ਇੱਧਰਲਾ ਤੇ ਇੱਕ ਪ੍ਰਧਾਨ ਉੱਧਰਲਾ, ਇੱਕ ਸੁਪਰ ਪ੍ਰਧਾਨ ਹੋ ਜਾਂਦਾ ਫਿਰ ਉਹ ਫਰੰਟ ਦਾ। ਜਿਵੇਂ ਸੋਨੀਆ ਗਾਂਧੀ ਜਿਹੜੀ ਯੂਪੀਏ ਦੀ ਚੇਅਰਪਰਸਨ, ਜਿਹੜੇ ਜਿਹੜੇ ਸਾਰੇ ਬੰਦੇ ਆਉਂਦੇ ਨੇ ਉਹਨਾਂ ਦੀ ਚੇਅਰ ਕੋਈ ਹੋਰ ਕਰਦਾ ਤੇ ਬਾਕੀ ਪ੍ਰਧਾਨ ਫਿਰ ਛੋਟੇ ਰਹਿ ਜਾਂਦੇ ਨੇ ਕਈ ਵਾਰ ਉਦੋਂ ਜ਼ਿਆਦਾ। ਹਾਂ, ਇਹਦੇ 'ਚ ਇਹ ਜ਼ਰੂਰ ਹੈ, ਕਹਿੰਦੇ ਨੇ ਕਿ ਇੱਕ ਤਾਲਮੇਲ ਕਮੇਟੀ ਬਣੂਗੀ ਜਿਹੜੀ ਕਮੇਟੀ ਆਪਸ 'ਚ ਹੀ ਗੱਲਬਾਤ ਚੱਲਦੀ ਰੱਖੂਗੀ ਕਿ ਆਪਾਂ ਕਿੱਥੇ ਮਿਨੀਮਮ ਏਜੰਡੇ ਤੇ ਕਿਵੇਂ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ। ਉਸ ਲੈਵਲ ਦੀ ਕਮੇਟੀ ਦੀ ਫਾਰਮੇਸ਼ਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੋ ਜਾਏਗੀ। ਦੂਜੀ ਗੱਲ ਇਹ ਵੀ ਕਿਹਾ ਜਾ ਰਿਹਾ ਕਿ ਕੱਲ ਤੱਕ ਹੀ ਕੋਈ ਪ੍ਰੈਸ ਨੋਟ ਵੀ ਆ ਜੇ ਸ਼ਾਇਦ, ਜਾਂ ਬਾਕੀ ਦੀ ਗੱਲਾਂ ਜਾਂ ਪਪੂਲਰਲੀ ਕੋਈ ਗੱਲ ਸਾਹਮਣੇ ਆ ਜੇ ਕਿ ਜਿਹੜੇ ਵੀ ਦੋ ਅਹੁਦਿਆਂ ਵਾਲੇ ਨੇ ਪਰਿਵਾਰਕ ਤੌਰ ਦੇ ਉੱਤੇ, ਉਹ ਆਟੋਮੈਟਿਕਲੀ ਹੀ ਇੱਕ ਇੱਕ ਅਹੁਦੇ ਤੋਂ ਪਿੱਛੇ ਹਟ ਜਾਏਗਾ ਜਾਣਗੇ, ਆਪ ਹੀ ਫੈਸਲਾ ਕਰਕੇ ਕਿ ਕਿਹਨੇ ਕਿੱਥੇ ਪਿੱਛੇ ਹਟਣਾ, ਇਹਦੀ ਬਜਾਏ ਕਿ ਸਾਰਾ ਭੰਗ ਹੋ ਜੇ ਜਾਂ ਬਾਕੀ ਦੀਆਂ ਚੀਜ਼ਾਂ ਹੋ ਜਾਣ।
ਉਧਰ ਨੂੰ ਸ਼ਾਇਦ ਗੱਲ ਕਿਸੇ ਨਾ ਕਿਸੇ ਲੈਵਲ ਦੇ ਉੱਤੇ ਤੁਰੇਗੀ, ਜੇਕਰ ਇਹ ਤੁਰੇਗੀ। ਤੇ ਇਹਦੇ ਨਾਲ ਇਹ ਵੀ ਗੱਲ ਹੈ ਕਿ ਜਦੋਂ ਬਾਕੀ ਦੇ ਮਾਮਲਿਆਂ ਦੇ ਵਿੱਚ ਹੋ ਰਹੀ ਹੈ ਗੱਲ, ਜਿਹੜੇ ਦੂਜੀਆਂ ਧਾਰਾਂ ਜਾਂ ਜਿਹੜਾ ਕਰਦਾ, ਇੱਕ ਗੱਲ ਕਲੈਰਿਟੀ ਹੋ ਗਈ ਕਿ ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਨੇ, ਉਹਨਾਂ ਨੇ ਹੁਣ ਇੱਕ ਅਗਲਾ ਸੱਦਾ ਦਿੱਤਾ ਕਿ ਜੀ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਮੀਟਿੰਗਾਂ ਕਰੋ, ਕਾਨਫਰੰਸਾਂ ਕਰੋ। ਉਹ ਅਜੇ ਹੁਣੇ ਜਾ ਕੇ ਆਏ ਨੇ, ਸੁੱਚਾ ਸਿੰਘ ਛੋਟੇਪੁਰ ਨਾਲ ਉਹਨਾਂ ਨੇ ਕੀਤੀ ਸੀ ਇੱਕ ਵੱਡੀ ਰੈਲੀ, ਜਿਹਦੇ ਚੋਂ ਕਹਿੰਦੇ ਉਤਸ਼ਾਹ ਉਹਨਾਂ ਨੂੰ ਕਾਫੀ ਮਿਲਿਆ। ਉਸੇ ਉਤਸ਼ਾਹ ਦੇ ਵਿੱਚ ਉਹਨਾਂ ਨੇ ਇੱਕ ਬਿਆਨ ਵੀ ਦਿੱਤਾ ਸੀ ਕਿ ਅਸੀਂ ਨੌਜਵਾਨਾਂ ਨੂੰ ਚਾਲੀ ਪਰਸੈਂਟ ਤੇ ਔਰਤਾਂ ਨੂੰ ਪੈਂਤੀ ਪਰਸੈਂਟ ਟਿਕਟਾਂ ਦੇਵਾਂਗੇ। ਦੂਜੇ ਪਾਸੇ ਇਹਦਾ ਇੱਕ ਚੱਲਣ ਵੀ ਲੱਗਿਆ ਸੀ, ਇੱਕ ਪਾਸੇ ਇਹ ਹੋ ਰਿਹਾ ਤੇ ਦੂਜੇ ਪਾਸੇ ਦੂਜਾ, ਪਰ ਨਾਰਮਲੀ ਮੈਜੋਰਿਟੀ ਜਿਹੜੇ ਲੋਕ ਨੇ ਜਿਹੜੇ ਇਸ ਅਕਾਲੀ ਦਲ ਪੁਨਰਗਠਨ ਦੇ ਵਿੱਚ ਹਜੇ ਹੈਗੇ ਨੇ, ਉਹ ਕਹਿੰਦੇ ਨੇ ਇਹਨਾਂ ਨੂੰ ਹੀ ਸ਼ਾਇਦ ਇਸ ਲੈਵਲ ਦੇ ਉੱਤੇ ਚਲਾਇਆ ਜਾਏ, ਇਹੀ ਰਹਿਣ ਤੇ ਬਾਕੀ ਦਾ ਕੰਮ ਚਰਚਾ ਕਰਕੇ ਹੋਵੇ। ਕੁਝ ਤਾਂ ਇਹ ਵੀ ਕਹਿੰਦੇ ਨੇ ਮੀਟਿੰਗ ਦੇ ਵਿੱਚੋਂ ਕੁਝ ਸੋਰਸਸ ਦਾ ਇਹ ਆਇਆ ਕਿ ਇੱਕ ਸਟੀਅਰਿੰਗ ਕਮੇਟੀ ਵੀ ਅਲੱਗ ਬਣ ਜਾਏਗੀ, ਜਿਹਦੀ ਸਲਾਹ ਦੇ ਨਾਲ ਹੀ ਪ੍ਰਧਾਨ ਜੀ ਚੱਲਣਗੇ, ਜਿਹਦੀ ਸਲਾਹ ਨਾਲ ਹੀ ਗੱਲਬਾਤ ਹੁੰਦੀ ਰਹੂ। ਹੁਣ ਜੇ ਉਹ ਸਟੀਅਰਿੰਗ ਕਮੇਟੀ ਵੀ ਬਣ ਜਾਏਗੀ, ਸਵਾਲ ਇਹ ਹੈ ਕਿ ਫਿਰ ਜਿਹੜੀ ਪੀਏਸੀ ਬਣ ਗਈ, ਜਿਹੜੇ ਬਾਕੀ ਦੇ ਅਹੁਦੇਦਾਰ ਨੇ, ਬਾਕੀ ਦੀਆਂ ਕਮੇਟੀਆਂ ਨੇ, ਉਹਨਾਂ ਦਾ ਫਿਰ ਕੰਮ ਕੀ ਹੋਊ ਜੇ ਸੁਪਰ ਸਟੀਅਰਿੰਗ ਕਮੇਟੀ ਜੇਕਰ ਕੋਈ ਹੋਰ ਇਸ ਪੱਧਰ ਦੇ ਉੱਤੇ ਬਣ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਫਿਰ ਵੀ ਇਹ ਕਈ ਕਹਿੰਦੇ ਨੇ ਫੈਸਲੇ ਕੁਝ ਇਸ ਲੈਵਲ ਦੇ ਆਏ ਨੇ। ਇਹਦੇ 'ਚ ਅਜੇ ਇਹ ਗੱਲ ਲੱਗਦੀ ਹੈ ਕਿ ਜਿਹੜੇ ਪੰਜ ਮੈਂਬਰੀ ਕਮੇਟੀ ਵਾਲੇ ਨੇ, ਇਹ ਗੱਲ ਤਾਂ ਹੋ ਗਈ ਹੈ ਕਿ ਜਿਹੜੇ ਦੂਜਿਆਂ ਨੇ ਕਿਹਾ ਕਿ ਜੀ ਪੰਜ ਮੈਂਬਰੀ ਕਮੇਟੀ ਦਾ ਹੁਣ ਕੰਮ ਖਤਮ ਹੋ ਗਿਆ, ਹੁਣ ਤਾਂ ਪਾਰਟੀ ਸਟਰਕਚਰ ਮੁਤਾਬਕ ਹੀ ਚੱਲਣਾ ਚਾਹੀਦਾ, ਤੁਸੀਂ ਆਪਣਾ ਕੰਮ ਇਹ ਨਾ ਸੋਚੋ ਕਿ ਤੁਸੀਂ ਇੱਕ ਅਲੱਗ ਗਰੁੱਪ ਦੇ ਤੌਰ ਤੇ ਤੁਸੀਂ ਹੋਰ ਕੰਮ ਕਰਦੇ ਹੋ ਜਾਂ ਤੁਹਾਨੂੰ ਇੱਕ ਹੋਰ ਕੰਮ ਮਿਲਿਆ ਹੋਇਆ। ਇਹਦੇ 'ਚ ਬੀਬੀ ਸਤਵੰਤ ਕੌਰ ਤਾਂ ਨਹੀਂ ਆਉਂਦੇ, ਉਹਨਾਂ ਨੇ ਪਹਿਲਾਂ ਤੋਂ ਹੀ ਫੈਸਲਾ ਕੀਤਾ ਕਿ ਜਦੋਂ ਦੇ ਉਹਨਾਂ ਨੇ ਆਪਣੇ ਉਹਨਾਂ ਨੂੰ ਚੁਣਿਆ ਗਿਆ ਜਿਹੜਾ ਪੰਥਕ ਕੌਂਸਲ ਦੀ ਚੇਅਰਪਰਸਨ, ਉਹ ਕਹਿੰਦੇ ਮੈਂ ਪੰਥਕ ਐਂਗਲ ਤੋਂ ਹੀ ਯੂਨਿਟੀ ਦੀ ਕੰਮ ਕਰੂੰਗੀ ਤੇ ਮੈਂ ਇਹਨਾਂ ਦੇ ਪਾਰਟੀ ਦੇ ਅਹੁਦੇਦਾਰੀ 'ਚ ਜਾਂ ਪਾਰਟੀ ਦੇ ਸਟਰਕਚਰ 'ਚ ਇਸ ਰੂਪ ਦੇ ਵਿੱਚ ਨਹੀਂ ਹੈ, ਭਾਵੇਂ ਡੈਲੀਗੇਟ ਇਸੇ ਲਈ ਚੁਣੇ ਗਏ। ਹੁਣ ਸ਼ਾਇਦ ਇੱਕ ਗੱਲ ਹੋਰ ਰੱਖ ਲਈ ਹੈ ਜਿਹੜੀ ਲੰਮੇ ਸਮੇਂ ਦੇ ਲਈ, ਪਾਰਟੀ ਨੇ ਅਜੇ ਅਪਲਾਈ ਕਰਕੇ ਰਜਿਸਟਰਡ ਹੋਣਾ ਹੈ। ਰਜਿਸਟਰਡ ਜਦੋਂ ਹੋ ਜਾਏਗੀ, ਉਹ ਰਜਿਸਟਰਡ ਪਾਰਟੀ ਤੋਂ ਬਾਅਦ ਫਿਰ ਇੱਕ ਜਨਰਲ ਇਜਲਾਸ ਹੋਏਗਾ, ਇਸ ਤੋਂ ਬਾਅਦ ਸਾਰੀਆਂ ਚੀਜ਼ਾਂ ਦਾ ਆ ਕੇ ਜਿਹੜੇ ਰੀਅਲ ਲਾਇਸੈਂਸ, ਅਜੇ ਅਨਰਜਿਸਟਰਡ ਪਾਰਟੀ ਦਾ ਇਹ ਇਜਲਾਸ ਸੀਗਾ, ਉਸ ਇਜਲਾਸ ਦੇ ਵਿੱਚ ਫਿਰ ਜਿਹੜੇ ਵੀ ਲੀਡਰਸ਼ਿਪ ਆਏਗੀ, ਜਿਹੜੇ ਫਾਰਮੂਲੇ ਲਾਗੂ ਕਰਨੇ ਨੇ, ਜਿਹੜੀਆਂ ਚੀਜ਼ਾਂ ਆਉਣਗੀਆਂ, ਉਦੋਂ ਬਾਅਦ ਇਹ ਸੈਟਲਮੈਂਟ ਇਹਨਾਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਕੀਤੀ ਜਾਏਗੀ। ਓਨਾ ਚਿਰ ਇਹਨਾਂ ਹੀ ਗੱਲਾਂ ਤੇ ਕੰਮ ਕਰਨ ਦਾ ਸਵਾਲ ਹੈ ਕਿ ਸਾਰੀਆਂ ਗੱਲਾਂ ਤੇ ਕੀਤਾ ਜਾਏ ਤੇ ਹੇਠਾਂ ਯੂਨਿਟ ਬਣਾਏ ਜਾਣ, ਆਰਗੇਨਾਈਜ਼ ਕੀਤਾ ਜਾਏ ਤੇ ਕੁਝ ਮੁੱਦਿਆਂ ਨੂੰ ਧਿਆਨ ਦੇ ਵਿੱਚ ਰੱਖ ਕੇ ਉਹਨਾਂ ਮੁੱਦਿਆਂ ਦੇ ਉੱਤੇ ਕੋਸ਼ਿਸ਼ ਕੀਤੀ ਜਾਏ ਲਾਮਬੰਦੀ ਦੀ ਕਿ ਵੱਖ-ਵੱਖ ਮਾਮਲਿਆਂ ਦੇ ਵਿੱਚ ਕਿਵੇਂ ਤੇ ਕੀ ਹੋ ਰਿਹਾ। ਔਰ ਇਸ ਕਰਕੇ ਲੱਗਦਾ ਇਹ ਹੈ ਵੀ ਅਜੇ ਇਹ ਕੰਮ ਕੁਝ ਪੈਚ ਵਰਕ ਦੇ ਤੌਰ ਤੇ ਗਿਆਰਾਂ ਬੰਦਿਆਂ ਨੇ ਜੇ ਫੈਸਲਾ ਕਰ ਲਿਆ, ਬਾਰਾਂ ਨੇ ਕਰ ਲਿਆ, ਤਾਂ ਜਿਹੜੀਆਂ ਕੁਝ ਐਦੋਂ ਪਹਿਲਾਂ ਗਲਤੀਆਂ ਤੇ ਨਿਰਾਸ਼ਤਾ ਹੈਗੀ ਹੈ, ਕੁਝ ਉਹਨਾਂ ਬੰਦਿਆਂ ਦੀ ਹੈ ਜਿਹੜੇ ਬੰਦਿਆਂ ਨੇ ਮੈਂਬਰਸ਼ਿਪ ਕੱਟੀ ਨਹੀਂ ਜਾਂ ਕਟਾਈ ਨਹੀਂ, ਉਹ ਵਰਕਿੰਗ ਕਮੇਟੀ ਚ ਆ ਗਏ, ਕੁਝ ਇੱਕਾ ਦੁੱਕਾ ਹੋਣਗੇ ਚਾਹੇ। ਜਿਹੜਿਆਂ ਨੇ ਘੱਟ ਕੱਟੀ ਉਹ ਜ਼ਿਲ੍ਹਾ ਪ੍ਰੀਸ਼ਦ ਦਾ ਜਿਹੜਾ ਆ ਗਿਆ, ਜ਼ਿਲ੍ਹੇ ਦਾ ਪ੍ਰਧਾਨ ਬਣ ਗਿਆ, ਤੇ ਦੂਜੇ ਰਹਿ ਗਏ ਜਿਨ੍ਹਾਂ ਨੇ ਵੱਧ ਕੱਟੀ ਹੈ, ਉਹ ਗਿਲੇ ਸ਼ਿਕਵੇ ਵੀ ਅਜੇ ਦੂਰ ਕਰਨੇ ਪੈਣਗੇ ਜਿਹੜੇ ਫੀਲਡ ਦੇ ਵਿੱਚ ਜਾ ਕੇ ਇਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ। ਇਹ ਸਭ ਤੋਂ ਬੜਾ ਕੁਐਸਚਨ ਮਾਰਕ ਅਜੇ ਹੈ ਇਹਨਾਂ ਦੇ ਸਾਹਮਣੇ।
ਸਰਦਾਰ ਜਸਪਾਲ ਸਿੰਘ ਸਿੱਧੂ ਸਾਹਿਬ, ਤੁਹਾਡਾ ਜ਼ਿੰਦਗੀ ਦਾ ਤਜਰਬਾ ਇੰਨਾ, ਤੁਸੀਂ ਰਾਜਨੀਤੀ ਦੇ ਵਿੱਚ ਨਵੀਆਂ ਪਾਰਟੀਆਂ ਜੰਮਦੀਆਂ, ਖੁਰਦੀਆਂ, ਟੁੱਟਦੀਆਂ, ਵਿਖਰਦੀਆਂ ਦੇਖੀਆਂ ਨੇ। ਅੱਜ ਦੀ ਬੈਠਕ ਦੇ ਵਿੱਚੋਂ ਕੁੱਲ ਮਿਲਾ ਕੇ ਸਥਿਤੀ ਹੈ ਕਿ ਆਪਾਂ ਫਿਲਹਾਲ ਇਸੇ ਡੈਕੇ ਡੋਲੇ ਖਾਂਦੇ ਤੁਰੇ ਰਹੀਏ, ਕੁਛ ਕਰੀਏ ਗਾਂਹ ਨੂੰ, ਪ੍ਰਧਾਨ ਵੀ ਇਹੀ ਰੱਖ ਲਈਏ, ਨਵੇਂ ਮੈਂਬਰ ਵੀ ਬਣਾ ਲਈਏ, ਟਿਕਟਾਂ ਤੱਕ ਵੀ ਚਲੇ ਜਾਈਏ, ਅਜੇ ਜੋੜ ਤੋੜ ਦਾ ਖੇਡ ਚੱਲ ਰਿਹਾ। ਤੁਹਾਨੂੰ ਕੀ ਲੱਗਦਾ ਕਿ ਮੁੱਦਿਆਂ ਲਈ ਚਾਰਾਜੋਈ ਕਰ ਪਾਉਣਗੇ ਕਿ ਅਜੇ ਆਪਣੇ ਪੈਰ ਲਾਉਣ ਲਈ ਉਹ ਇਸੇ ਤਰ੍ਹਾਂ ਸੰਘਰਸ਼ੀ ਰਾਹ ਪਏ ਰਹਿਣਗੇ?
ਵੇਖੋ, ਜਦੋਂ ਮੁੱਦਿਆਂ ਦੀ ਪੋਲਿਟ ਰਾਜਨੀਤੀ ਹੁੰਦੀ ਹੈ ਜਾਂ ਮੁੱਦਿਆਂ ਨੂੰ ਲੈ ਕੇ ਅਸੀਂ ਕੋਈ ਪੋਲਿਟਿਕਸ ਕਰਦੇ ਆ, ਤਾਂ ਉਹਦੇ ਨਾਲ ਫਿਰ ਪੋਲਿਟਿਕਸ ਵੀ ਨਿਰਧਾਰਤ ਕਰਨੀ ਹੁੰਦੀ ਹੈ ਵੀ ਅਸੀਂ ਕਿਹੜੀ ਪੋਲਿਟਿਕਸ ਕਰਨੀ ਹੈ, ਅਸੀਂ ਕਿਹੜੇ ਕਿਹੜੇ ਮੁੱਦੇ ਲੈਣੇ ਆ, ਦੇਸ਼ ਦੇ ਸਾਡੇ bjp ਨਾਲ ਕੀ ਸੰਬੰਧ ਹੋਣਗੇ, congress ਨਾਲ ਕੀ ਹੋਣਗੇ, ਸੈਂਟਰ ਨਾਲ ਕੀ ਹੋਣਗੇ। ਉਹ ਬੇਸਿਕਲ ਤਾਂ ਸੈਂਟਰ ਦੇ ਸੰਬੰਧਾਂ ਤੇ ਸਟੇਟ ਦੇ ਸੰਬੰਧਾਂ ਦਾ ਤੇ ਪੰਜਾਬ ਦੇ ਵਿੱਚ ਕਿਹੜੇ ਕਿਹੜੇ ਮੁੱਦੇ ਅਸੀਂ ਲੈਣੇ ਆ। ਇਹ ਜੇ ਇਸ ਕਿਸਮ ਦੀ ਕਮਿਟਮੈਂਟ ਹੋਵੇ ਤਾਂ ਫਿਰ ਜਿਹੜਾ ਜਿਹੜੀ ਪਰਸਨੈਲਿਟੀ ਹੈ ਜਾਂ ਆਪ ਆਪਾ ਜਿਹੜਾ ਜਿਹੜਾ ਜ਼ਿਆਦਾ ਉਹ ਭਾਰੂ ਨਹੀਂ ਹੁੰਦਾ। ਹੁਣ ਜਿਹਦੇ ਲੀਡਰਸ਼ਿਪ ਦੇ ਇੱਥੇ ਰੌਲੇ ਹੁੰਦੇ ਵੀ ਆਪਣੀ ਪਰਸਨੈਲਿਟੀ ਜਾਂ ਆਪਣਾ ਆਪ ਜ਼ਿਆਦਾ ਭਾਰੂ ਰਹਿੰਦਾ ਇਹਨਾਂ ਤੇ, ਇਹ ਚਾਹੁੰਦਾ ਵੀ ਮੈਂ ਇਹਦੇ ਤੋਂ ਥੱਲੇ ਨਾ ਹੋ ਜਾ, ਕਿਉਂਕਿ ਮੁੱਦੇ ਪਿੱਛੇ ਰਹਿੰਦੇ ਆ। ਇਹ ਇਹਨਾਂ ਦੇ ਵੀ ਨਹੀਂ ਹੈ, ਹੋਰ ਸਾਰੀਆਂ ਪਾਰਟੀਆਂ ਦੇ ਮੋਟੇ-ਮੋਟੇ ਦੇ ਮੁੱਦੇ ਪਿੱਛੇ ਰਹਿੰਦੇ ਆ, ਤੇ ਸਾਡੇ ਤਾਂ ਖਾਸ ਕਰਕੇ ਪੰਜਾਬ ਦੇ ਹੈ ਵੀ ਇਹ ਮੁੱਦੇ ਦੇ ਵਿੱਚ ਬਿਲਕੁਲ ਕਲੀਅਰ ਨਹੀਂ ਅਕਾਲੀ ਦਲ। ਜਦੋਂ ਜਿਹੜਾ ਇਹਨਾਂ ਨੇ ਲਿਆਉਣਾ ਸੀਗਾ vision paper, political vision paper, ਉਹ ਲਿਆਂਦਾ ਹੀ ਨਹੀਂ। ਤੇ ਇਕਬਾਲ ਸਿੰਘ ਝੂੰਦਾ ਦੀ ਕੋਈ ਮੁੜ ਕੇ ਗੱਲ ਹੀ ਨਹੀਂ ਸੁਣੀ ਬਹੁਤੀ ਵੀ ਇਕਬਾਲ ਸਿੰਘ ਝੂੰਦਾ ਨੇ ਲਿਆਉਣਾ ਸੀਗਾ, ਪ੍ਰੈਸ ਕਾਨਫਰੰਸ ਵੀ ਕਰਕੇ ਗਿਆ ਤੇ ਇੱਕ ਮੀਟਿੰਗ ਵਿੱਚ ਇੱਥੇ ਸਿੰਘ ਸਭਾ 'ਚ ਵੀ ਮੀਟਿੰਗ ਉਹਨੇ ਕੀਤੀ ਉਹਦੇ 'ਚ, ਤੇ ਉਹ ਸੁਣਿਆ ਉਹਨੂੰ ਸਾਰਾ, ਉਹ ਆ ਕੇ ਕਹਿ ਕੇ ਗਿਆ ਵੀ ਅਸੀਂ ਬੜੀ ਜਲਦੀ ਲਿਆ ਰਹੇ ਹਾਂ, ਉਦੋਂ ਪਿੱਛੋਂ ਕੋਈ ਗੱਲਬਾਤ ਨਹੀਂ ਹੈ। ਤੇ ਉਹ ਉਸ ਮੀਟਿੰਗ ਨੂੰ ਉਸ ਤੋਂ ਲੱਗਦਾ ਸੀ ਵੀ ਇਹ ਹੁਣ ਬੜੇ ਸੀਰੀਅਸ ਹੈ ਤੇ ਸੀਰੀਅਸ ਤਰੀਕੇ ਨਾਲ ਕੋਈ ਲੈ ਕੇ ਆਉਣਗੇ। ਇਹ ਮੈਨੂੰ ਲੱਗਦਾ ਹੁੰਦਾ ਵੀ ਇਹ ਪਰਸਨੈਲਿਟੀਆਂ ਦੇ ਹੀ ਵੱਡੇ ਰੌਲੇ ਆ ਸਿਆਸਤ ਵਿੱਚ ਸਾਡੇ, ਕਿਉਂਕਿ ਜਾਤੀ ਲੈਵਲ ਦੀਆਂ ਹੀ ਗੱਲਾਂ ਬਾਤਾਂ, ਜਿਹਦੇ ਕੋਲੇ ਥੋੜ੍ਹਾ ਜਿਹਾ ਪੈਸੇ ਵੱਧ ਹੈ, ਜਿਹਦੇ ਕੋਲੇ ਪੋਜੀਸ਼ਨ ਵੱਧ ਹੈ ਜਾਂ ਥੋੜ੍ਹਾ ਜਿਹਾ ਆਪਦੇ ਏਰੀਆ 'ਚ ਇਨਫਲੂਐਂਸ ਵੱਧ ਹੈ, ਉਹ ਫਿਰ ਦੂਜਿਆਂ ਨੂੰ ਪਿੱਛੇ ਛੱਡਦਾ। ਵੈਸੇ ਤਾਂ ਪੋਲੀਟਿਕਸ ਦੇ ਵਿੱਚ ਤਾਂ ਇਹ ਹੁੰਦਾ ਹੀ ਹੈ, ਜਿਹਦਾ ਇਨਫਲੂਐਂਸ ਜ਼ਿਆਦਾ ਹੈ ਤੇ ਉਹ ਜਾਂ ਜ਼ਿਆਦਾ ਕਮਾਂਡ ਕਰਦਾ ਉਹ ਸਾਰਾ ਏਰੀਏ ਵਿੱਚ ਲੋਕਾਂ ਉਹਦੇ ਪਿੱਛੇ ਹੈ, ਤਾਂ ਫਿਰ ਉਹਦੀ ਪੋਜੀਸ਼ਨ ਤਾਂ ਚੰਗੀ ਹੁੰਦੀ ਹੁੰਦੀ ਹੈ। ਪਰ ਇੱਥੇ ਇਹ ਨਹੀਂ ਪਤਾ ਲੱਗਦਾ ਪਾਰਟੀ ਪੋਜੀਸ਼ਨ ਤੇ ਗੱਲ ਕਰਨੀ ਹੈ ਜਾਂ ਕਿਸੇ ਕਿਸਮ ਦੀਆਂ ਜਾਤੀ ਜਾਂ ਕੁਛ ਬਿਜ਼ਨਸ ਦੀਆਂ ਜਿਹੜੀਆਂ ਪਰਸਨੈਲਿਟੀਆਂ, ਬਿਜ਼ਨਸ ਕਿਸੇ ਦੇ ਵੱਡੇ ਹੈ ਤਾਂ ਉਹਦੇ ਕਰਕੇ ਕਮਾਂਡ ਕਰਨੀ ਹੈ।
ਇਹ ਹਜੇ ਤੱਕ ਬਹੁਤਾ ਕਲੀਅਰ ਨਹੀਂ। ਤੇ ਰੀਸਟਰਕਚਰ ਕਰਨਾ ਬਹੁਤ ਮੁਸ਼ਕਲ ਕੰਮ ਹੈ। ਰੀਸਟਰਕਚਰ ਦੇ ਲਈ ਪੋਲਿਟਿਕਸ ਪਹਿਲਾਂ ਕਲੀਅਰ ਹੋਵੇ, ਫੇਰ ਰੀਸਟਰਕਚਰ ਹੋ ਸਕਦਾ। ਉਹ ਤਾਂ ਹਜੇ ਤੱਕ ਕਲੀਅਰ ਹੈ ਨਹੀਂ। ਉਹ ਜਿਹੜਾ ਬੇਸਿਕ ਮੁੱਦਾ ਉਹ ਤਾਂ ਅੱਗੇ ਨਹੀਂ ਆਇਆ। ਬਾਕੀ ਬੰਦੇ ਆ ਵੀ ਆਪਾਂ ਇਕੱਠੇ ਹੋ ਜਾਓ, ਇਕੱਠੇ ਹੋ ਕੇ ਠੀਕ ਰਹਾਂਗੇ। ਇਕੱਠੇ ਹੋਣ ਦਾ ਮਤਲਬ ਵੀ ਆ ਸਾਡੀ ਜਿਹੜੀ ਬੁੱਕਤ ਬਿਲਕੁਲ ਨਹੀਂ ਰਹਿਣੀ, ਸਾਨੂੰ ਪਿਛਲੀ ਪੇਰੈਂਟ ਪਾਰਟੀ ਨੇ ਵੀ ਨਹੀਂ ਲੈਣਾ, ਜਾਂ ਅੱਗੇ ਸਾਡੇ ਕੋਲੇ ਕੁਝ ਬਣਿਆ ਨਹੀਂ, ਅਸੀਂ ਪੋਲਿਟਿਕਸ 'ਚ ਹੈਗੇ ਹੀ ਆ ਤੇ ਰਹਿਣਾ ਵੀ ਹੈ। ਤੇ ਇਸ ਕਰਕੇ ਫਿਰ ਇਹ ਇਹ ਬਿਲਕੁਲ ਕਲੀਅਰ ਨਹੀਂ ਕਰ ਰਹੇ ਆਪਦੀ ਪੋਲਿਟਿਕਸ ਨੂੰ। ਵੱਡੀ ਗੱਲ ਜਿਹੜੀ ਅੜਿੱਕਾ ਲੱਗ ਰਿਹਾ ਸਭ ਤੋਂ ਜ਼ਿਆਦਾ ਮੈਨੂੰ ਇਹ ਲੱਗ ਰਿਹਾ ਵੀ ਇਹਨਾਂ ਦੇ ਸੈਂਟਰ ਨਾਲ ਰਿਲੇਸ਼ਨ ਦੀ ਗੱਲ ਵਿੱਚ bjp ਬਹੁਤ ਵੱਡੇ ਲੈਵਲ ਤੇ ਆ ਜਾਂਦੀ ਹੈ। bjp ਨਾਲ ਕੀ ਸੰਬੰਧ ਰੱਖਣ? bjp ਨਾਲ ਸੰਬੰਧ ਰੱਖਣ ਦੇ ਉੱਥੇ ਨਾ ਤੋੜ ਤੋੜ ਵਿਛੋੜਾ ਕਰ ਸਕਦੇ ਉਹਨਾਂ ਨਾਲ, ਤੇ ਉਹਨਾਂ ਨਾਲ ਚੱਲੇ ਤੋਂ ਚੱਲਦੇ ਆ ਤਾਂ ਫਿਰ ਇਹ ਰੀਜਨਲ ਪਾਰਟੀ ਨਹੀਂ ਬਣਦੀ, ਫਿਰ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੇ ਅਕਾਲੀ ਦਲ ਤੋਂ ਕੋਈ ਡਿਫਰੈਂਟ ਅਕਾਲੀ ਦਲ ਨਹੀਂ ਬਣਦਾ। ਬੇਸਿਕ ਮੁੱਦਾ ਤਾਂ ਜਿਹੜਾ ਜਿਹੜਾ ਡਿਸੀਸਿਵ ਪੁਆਇੰਟ ਹੈ ਜਾਂ ਜਿਹਦੇ ਤੇ ਕੋਈ ਫਰਕ ਪੈਂਦਾ, ਜਿਹੜੀ ਡਿਵਾਈਡਿੰਗ ਲਾਈਨ ਹੈ, ਉਹ ਤਾਂ ਇਹ ਕੋਈ ਵੀ ਉਹ ਕਲੀਅਰ ਕਰਕੇ ਰਾਜੀ ਨਹੀਂ। ਇਹ ਕਹਿੰਦੇ ਲਾਡਲਾ ਘੋਲ ਜਲ ਚੱਲਦਾ ਰਹੇ, ਸਾਡੀਆਂ ਵੀ ਕੋਈ ਸਾਨੂੰ ਪ੍ਰੋਬਲਮ ਨਾ ਜੇ। ਹਰੇਕ ਜਿਹੜੇ ਵੱਡੇ ਲੀਡਰ ਇਹ ਪੁਨਰਗਠਨ ਅਕਾਲੀ ਦਲ ਚ ਉਹ ਵੀ ਇਹ ਚਾਹੁੰਦੇ ਆ ਹਜੇ ਵੀ ਐਂ ਜੇ ਰੱਖੀ ਜਾਓ, ਮੌਕੇ ਤੇ ਆ ਕੇ ਦੇਖਾਂਗੇ, ਜੇ ਲੋੜ ਪਈ ਤਾਂ bjp ਨਾਲ ਵੀ ਜਾ ਸਕਦੇ ਆ ਜਾਂ ਸਿੱਧਾ ਨਾ ਟੇਢੇ ਤਰੀਕੇ ਨਾਲ ਜੁੜ ਸਕਦੇ ਆ। ਇਹ ਸਾਰੇ ਆਪਦੇ ਜਿਹੜੇ ਆਪਸ਼ਨ ਹੈ ਇਹ ਓਪਨ ਰੱਖੀ ਬੈਠੇ ਆ, ਪੋਲੀਟੀਕਲ ਆਪਸ਼ਨ। ਤੇ ਇਹ ਵੇਖੋ ਵੀ ਜਿਹੜਾ ਹੁਣ ਅਕਾਲੀ ਦਲ ਸੁਖਬੀਰ ਬਾਦਲ ਵੀ ਕਹੀ ਭਾਵੇਂ ਕੁਛ ਜਾਵੇ, ਪਰ ਐਸਜੀਪੀਸੀ ਦੇ ਦੌਰ ਉੱਤੇ ਤਾਂ ਉਹੀ ਕੰਮ ਕਰੀ ਜਾਂਦਾ ਜਿਹੜਾ bjp ਨੂੰ ਲੋੜ ਹੁੰਦੀ ਹੈ। ਫੋਰ ਐਗਜ਼ਾਮਪਲ ਜਿਹੜਾ ਆਤਸ਼ੀ ਦਾ ਮਸਲਾ ਹੈ, ਉਹ ਜਿਹੜਾ ਐਸਜੀਪੀਸੀ ਦਾ ਸਟੈਂਡ ਆ ਜਾਂ ਹੁਣ ਲਈ ਆ ਜਾਂ ਹੁਣ ਵੀ ਉਹ ਲੈ ਰਹੇ ਸਟੈਂਡ, ਉਹੀ bjp ਦਾ ਸਟੈਂਡ ਹੈ, ਸੇਮ ਸਟੈਂਡ ਹੈ। ਤੇ ਉਹ ਉਹੀ ਇਸ਼ੂ ਲੈਂਦੇ ਆ ਸਾਰੇ ਉਸੇ ਤਰੀਕੇ ਨਾਲ ਹੀ। ਤੇ ਇਹ ਇਸ ਕਰਕੇ ਬਹੁਤਾ ਜ਼ਿਆਦਾ ਇਹਨਾਂ ਦਾ ਗੋਲਮੋਲ ਗੱਲਬਾਤ ਹੈ ਜਿਹੜੀ ਸਿਆਸੀ ਲੈਵਲ ਤੇ ਕਲੈਰਿਟੀ ਨਹੀਂ। ਕੰਪਲੀਟ ਕਲੈਰਿਟੀ ਨਾ ਵੀ ਹੋਵੇ, ਕੁਛ ਤਾਂ ਮੋਟੀਆਂ ਜਿਹੀਆਂ ਧਾਰਾ ਹੋਵੇ ਕਿ ਨਾ ਜਿਹਦੇ ਤੇ ਪਾਰਟੀ ਸਟਰਕਚਰ ਹੋ ਜਾਏ, ਖੜੇ ਹੋ ਜਾਏ, ਜਿਹੜੇ ਉਸ ਬੰਦੇ ਇਸ ਪੁਆਇੰਟ ਤੇ ਖੜੇ ਹੋਣ ਇਸ ਪੋਲਿਟਿਕਸ ਤੇ ਉਹ ਆ ਜਾਣ, ਦੂਜੇ ਨਾ ਆਉਣ। ਤਾਂ ਫਿਰ ਇਸ ਕਰਕੇ ਅੱਜ ਸਾਰੀ ਜਿਹੜੀ ਹੈ ਹੁਣ ਤੱਕ ਤਾਂ ਇਹ ਲੱਗਦਾ ਕਿੰਨੇ ਮਹੀਨੇ ਲੰਘ ਗਏ ਵੀ ਇਹ ਇਹ ਕਿੱਧਰ ਜਾਣਗੇ, ਕਿਵੇਂ ਕਰਨਗੇ, ਉਹ ਫੈਸਲਾ ਹੀ ਨਹੀਂ ਕਰ ਸਕੇ। ਦੂਜਾ ਵੱਡਾ ਡਿੱਕਾ ਇਹ ਆਪਸ ਵਿੱਚ ਹੀ ਲਾਈ ਬੈਠੇ ਕੁਝ ਲੀਡਰ, ਸ਼ਾਇਦ ਉਹਨਾਂ ਨੂੰ ਲੱਗਦਾ ਹੋਵੇ ਸਾਡੀ ਕੰਸਟੀਚੁਐਂਸੀਆਂ 'ਚ ਵਾਰਸ ਪੰਜਾਬ ਦੀ, ਅੰਮ੍ਰਿਤਪਾਲ ਦੀ ਪਾਰਟੀ ਦੀ ਲੋੜ ਬਹੁਤ ਹੈ ਸਾਨੂੰ, ਉਹ ਉਧਰ ਵੀ ਰੱਖੀ ਬੈਠੇ ਆ। ਅੰਮ੍ਰਿਤਪਾਲ ਵਾਲੇ ਪਾਸੇ ਬੇਸ਼ੱਕ ਉਹ ਡੈਮੋਕ੍ਰੈਟਿਕ ਪ੍ਰੋਸੈਸ 'ਚ ਆ ਗਿਆ, ਪਰ ਫਿਰ ਵੀ ਉੱਥੇ ਥੋੜਾ ਜਿਹਾ ਗਰਮ ਖਿਆਲੀਏ ਬੰਦੇ ਜਾਂ ਹੋਰ ਇੱਕ ਡਿਫਰੈਂਟ ਪੋਲਿਟਿਕਸ ਵਿੱਚ ਹੈ ਜਿਹੜੇ ਉਹ ਉਹ ਖੜੇ ਆ ਹਜੇ ਤੱਕ। ਇਹ ਪਰਸੈਪਸ਼ਨ ਹੈ ਉਹਨਾਂ ਬਾਰੇ ਵੀ ਉਹ ਇੱਕ ਡਿਫਰੈਂਟ ਪੋਲਿਟਿਕਸ ਵਾਲੇ ਬੰਦੇ ਆ। ਤਾਂ ਫਿਰ ਉਧਰ ਵੀ ਇਹ ਇਹ ਲੱਗਦਾ ਨਹੀਂ ਵੀ ਅਕਾਲੀ ਦਲ ਬੈਕਗ੍ਰਾਉਂਡ ਚੋਂ ਆ ਰਹੇ ਆ, ਸੁਖਬੀਰ ਬਾਦਲ ਦੀ ਬੈਕਗ੍ਰਾਉਂਡ ਚੋਂ ਲੰਬੇ ਸਾਲ ਕੰਮ ਕਰਕੇ, ਤੇ ਉਹ ਹੁਣ ਇੱਧਰ ਵਾਰਸ ਪੰਜਾਬ ਨਾਲ ਜਾ ਰਹੇ ਆ। ਇਹ ਵੀ ਕੁਛ ਆਪਸ ਵਿੱਚ ਦੀ ਕੁਛ ਸੰਤੁਲਨ ਜਾਂ ਜਾਂ ਇਨਕੰਗੂਰੈਂਟ ਜਿਹਾ ਲੱਗਦਾ ਵੀ ਕੁਛ ਵਿਸੰਗਤੀ ਜਿਹੀ ਲੱਗਦੀ ਹੈ ਇਸ ਕਿਸਮ ਦੀ ਵੀ ਬੰਦੇ ਚੱਲ ਪੈਣਗੇ ਜਾਂ ਕੀ ਜ਼ਰੂਰਤ ਪੈ ਗਈ ਉਹਨਾਂ ਦੀ, ਜਾਂ ਇਹ ਕੋਈ ਕਾਊਂਟਰ ਵੇਟ ਹੀ ਰੱਖਿਆ ਵੀ ਤੁਸੀਂ ਇੱਧਰ ਆਹ ਕਰੋ ਤਾਂ ਪਿੱਛੋਂ ਅਖੀਰ ਦੇਖਾਂਗੇ। ਤੋ ਇਸ ਕਰਕੇ ਸਟਰਕਚਰ ਬਹੁਤ ਮਾੜੇ ਤਰੀਕੇ ਨਾਲ ਹੋ ਰਿਹਾ, ਹੋ ਹੀ ਨਹੀਂ ਰਿਹਾ ਕੁਛ। ਆਏ ਤਾਂ ਲੱਗਦਾ ਸੀ ਪਾਰਟੀ ਟੇਕ ਆਫ ਨਹੀਂ ਕੀਤੀ ਹੁਣ ਤੱਕ, ਪਰ ਹਜੇ ਵੀ ਇਹ ਲੱਗਦਾ ਨਹੀਂ ਵੀ ਜਿੰਨਾ ਚਿਰ ਜੇ ਰਜਿਸਟਰ ਨਾ ਕਰਾਵੇ ਪਾਰਟੀ, ਇੰਨਾ ਚਿਰ ਹੋ ਗਿਆ ਤੇ ਕਦੋਂ ਇਹਨਾਂ ਨੇ ਰਜਿਸਟਰ ਕਰਾਈ, ਕਦੋਂ? ਇਹ ਤਾਂ ਹੋ ਸਕਦਾ ਵੀ ਰਜਿਸਟਰ ਹੀ ਨਾ ਹੋਵੇ ਇਲੈਕਸ਼ਨ ਦੇ ਨੇੜੇ ਤੇੜੇ, ਇੱਕ ਅੱਧਾ ਹੋਰ ਰੌਲਾ ਪੈ ਗਿਆ ਤਾਂ। ਇਸ ਕਰਕੇ ਬੜੀ ਪਾਰਟੀ ਦੇ ਵਿੱਚ ਬੜੀ ਗੜਬੜ ਚੱਲ ਰਹੀ ਹੈ।
ਹੂੰ
ਚਲੋ ਇਸ ਮੀਟਿੰਗ 'ਚੋਂ ਆਪਾਂ ਕੋਈ ਜੱਜਮੈਂਟ ਤਾਂ ਨਹੀਂ ਪਾਸ ਕਰਦੇ, ਜੇ ਸ਼ਾਇਦ ਇਹਦੇ 'ਚੋਂ ਕੋਈ ਚੰਗਾ ਪਾਸਾ ਨਿਕਲਿਆ ਵੀ ਤਾਂ ਵੀ ਬਚ ਸਕਦੀ ਹੈ ਪਾਰਟੀ, ਤੇ ਨਹੀਂ ਤਾਂ ਫਿਰ ਇਹਨਾਂ ਦੀ ਪੋਲਿਟਿਕਸ ਬਗੈਰ ਇਹ ਪਾਰਟੀ, ਉਧਰ ਪੋਲਿਟਿਕਸ ਅਕਾਲੀ ਦਲ ਬਾਦਲ ਦੀ ਕਲੀਅਰ ਪੋਲਿਟਿਕਸ ਹੈ, ਉਹ ਸਟੇਟਸ ਕੋ ਹੀ ਰੱਖਣੀ ਹੈ, ਉਹਨਾਂ ਨੇ ਚਾਲੀ ਸਾਲ ਵਾਲੀ ਪੁਰਾਣੀ ਪੋਲਿਟਿਕਸ ਰੱਖਣੀ ਹੈ, ਉਹ ਉਹਨਾਂ ਨੇ ਜੁੜਨਾ ਵੀ ਉੱਥੇ ਹੀ ਜੁੜਨਾ ਜਾਂ ਵਿਰੋਧ ਨਹੀਂ ਕਰਨਾ, ਉਹ ਸਾਰਾ ਲੋੜ ਪੈਣ ਤੇ ਉਹਨਾਂ ਨਾਲ ਇਕੱਠੇ ਵੀ ਹੋ ਜਾਣਾ, ਉਹਨਾਂ ਦੀ ਪੋਲਿਟਿਕਸ ਕੋਈ ਫਰਕ ਨਹੀਂ। ਇਹਨਾਂ ਨੇ ਪੋਲਿਟਿਕਸ ਜੇ ਅਕਾਲੀ ਦਲ ਬਾਦਲ ਤੋਂ ਪਾਸੇ ਹੋਇਆ ਤਾਂ ਪੋਲਿਟਿਕਸ ਵੀ ਕੋਈ ਥੋੜਾ ਜਿਹਾ ਫਰਕ ਲਿਆਉਣ ਕਿ ਨਾ ਪਰਸਨੈਲਿਟੀਆਂ, ਇਹ ਆ ਸਾਰਾ। ਇਸੇ ਕਰਕੇ ਇਹ ਮੀਟਿੰਗ ਹੈ ਤਾਂ ਅਹਿਮ, ਪਰ ਦੇਖੋ ਅੱਗੇ ਕੀ ਬਣਦਾ। ਹਾਂਜੀ।